ਮੈਨੂੰ ਅਫਸੋਸ ਹੈ, ਮਨੋਹਰ ਲਾਲ ਖੱਟਰ ਜੀ ਦੀ ਇੰਟਰਵਿਊ ਦੇ ਰਿਹਾ ਪ੍ਰੈਸ ਕਾਨਫਰੰਸ 'ਚ, ਉਹ ਕਹਿ ਰਿਹਾ ਵੀ ਅਸੀਂ ਰੋਕਦੇ ਨਹੀਂ ਕਿਸੇ ਨੂੰ ਜਾਣੇ ਤੋਂ, ਪਰ ਇਹ ਅਸਲਾ ਲੈ ਕੇ ਜਾ ਰਿਹਾ। ਦੇਖ ਲਓ ਸਾਡੇ ਅਸਲੇ, ਪਤੰਗ ਸਾਡੇ ਅਸਲੇ ਆ, ਹੈ ਜੀ, ਬੋਰੀਆਂ ਸਾਡੇ ਅਸਲੇ ਆ।
ਗੋਲੀਆਂ ਸਾਡੇ ਅਸਲੇ ਆ, ਗੋਲੀਆਂ ਸਾਡੇ ਅਸਲੇ ਆ।
ਹਲਾ ਲਾਹਣਤ ਹੈ ਅਸੀਂ ਸਰਕਾਰ ਦੀ। ਦੇਖੋ, ਮਰ ਜਾਣਾ ਅਸੀਂ, ਮਰ ਜਾਣਾ ਉਹਨਾਂ ਨਾਲ ਵੀ, ਪਰ ਇਤਿਹਾਸ ਕਹਿੰਦਾ ਬਾਦਸ਼ਾਹੀਆਂ ਸਦਾ ਹੀ ਕਾਇਮ ਨਹੀਂ ਰਹਿੰਦੀਆਂ, ਨਾ ਰਹਿਣੀਆਂ। ਸਾਡੀ ਮੜੀ ਪਰ ਕੋਈ ਦੀਵਾ ਬਾਲੂਗਾ, ਉਹਨਾਂ ਦੀ ਮੜੀ ਪਰ ਕਹਿੰਦਾ ਦੀਵਾ ਵੀ ਨਹੀਂ ਬਾਲਣਾ, ਛਿੱਤਰ ਮਾਰੂਗਾ। ਔਰੰਗਜ਼ੇਬ ਦਾ ਪਤਾ, ਲੋਕਾਂ ਤੋਂ ਤੇਲ ਇਕੱਠਾ ਕਰ ਕਰਕੇ ਇੱਕ ਬੰਦਾ ਭਿਖਾਰੀ ਉਹਦੀ ਮੜੀ ਪਰ ਦੀਵਾ ਬਾਲਦਾ।
ਜਿਹੜੀ ਇਹਨਾਂ ਦੀ ਫੋਰਸ ਆ ਜਾਂ ਜੋ ਸਾਡੇ ਤੇ ਵੀਰੇ ਤਸ਼ੱਦਦ ਹੋ ਰਿਹਾ, ਉੱਥੋਂ ਤਾਂ ਇਹੀ ਲੱਗਦਾ ਵੀ ਅਸੀਂ ਖਾਨੀ ਪਾਕਿਸਤਾਨੀ ਆ, ਖਾਨੀ ਅਸੀਂ ਖਾਲਿਸਤਾਨੀ ਆ, ਖਾਨੀ ਅਸੀਂ ਅੱਤਵਾਦੀ ਆ। ਪਰ ਤੁਸੀਂ ਦੇਖੋ ਵੀ ਇਹ ਅੱਤਵਾਦੀ ਇਹ ਸਿਰਫ ਇੱਕ ਪੰਜ ਰੁਪਏ ਦੀ ਗੁੱਡੀ ਲੈ ਕੇ ਖੜੇ ਨੇ, ਲੰਗਰ ਲੈ ਕੇ ਖੜੇ ਨੇ ਤੇ ਜਾਂ ਬੋਰੀਆਂ ਲੈ ਕੇ ਖੜੇ ਨੇ ਆਪਣੀ ਪ੍ਰੋਟੈਕਸ਼ਨ ਦੇ ਵਿੱਚ। ਸੋ ਇਹ ਬਹੁਤ ਮਾੜੀ ਤੇ ਮੰਦਭਾਗੀ ਇਹਨਾਂ ਦੀ ਬਿਆਨ ਆ।
ਪਰ ਅੱਜ ਅਫਸੋਸ ਆ, ਸਾਡੇ ਰਸਤੇ ਬੰਦ ਕੀਤੇ ਜਾ ਰਹੇ ਆ। ਅਸੀਂ ਆਪਣੀ ਫਰਿਆਦ ਦੱਸਣ ਜਾ ਰਹੇ ਹਾਂ ਵੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਤੁਸੀਂ ਮੁੱਕਰੇ ਹੋ।
ਕਿਸੇ ਨੂੰ ਤਾਂ ਪਤਾ ਲੱਗਿਆ ਵੀ ਇਸ ਹੱਦ ਤੋਂ ਉਸ ਹੱਦ ਦੇ ਵਿੱਚ ਅਸੀਂ ਤਸ਼ੱਦਦ ਨਹੀਂ ਕਰ ਸਕਦੇ। ਜੇ ਅੱਗੇ ਵਾਧੇ ਹਰਿਆਣਾ 'ਚ ਤਸ਼ੱਦਦ ਕਰਦੇ, ਚਲੋ ਤਾਂ ਮੰਨ ਲੈਂਦੇ ਵੀ ਮੋਦੀ ਦੇ ਨਾਲ ਖੱਟਰ ਦੀ ਭਾਈਚਾਰਕ ਸਾਂਝ ਆ, ਕਿਉਂਕਿ ਇਹ ਦੋਨੇ ਇੱਕ ਨੇ। ਪਰ ਚਲੋ ਅਸੀਂ ਉਸ ਡੀਸੀ ਸਾਹਿਬ ਦਾ ਉਹ ਮਤਲਬ ਧੰਨਵਾਦ ਕਰਦੇ ਆ ਵੀ ਜਿਹਨੂੰ ਇਹ ਥੋੜ੍ਹਾ ਜਿਹਾ ਅਹਿਸਾਸ ਹੋਇਆ ਵੀ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਸਿੱਟਿਆ ਜਾ ਰਿਹਾ।
ਇਹਨਾਂ ਬਾਰਡਰ ਸੀ ਬਣਾਤੇ, ਬਾਰਡਰ ਬਣਾ ਦਿੱਤੇ ਗਏ ਆ, ਇੱਕ ਕੰਧ ਖੜੀ ਕਰ ਦਿੱਤੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਦੇਸ਼ ਅਠਾਰਾਂ ਸੌ ਸਤਵੰਜਾ ਚ ਆਜ਼ਾਦ ਨਹੀਂ ਸੀ ਹੋਇਆ, ਨੱਬੇ ਸਾਲ ਲੱਗ ਗਏ ਸੀ, ਉੱਨੀ ਸੌ ਸੰਤਾਲੀ ਚ ਹੋਇਆ ਸੀ। ਇਹ ਮਾਹੌਲ ਮੋਦੀ ਉਸੇ ਤਰ੍ਹਾਂ ਦਾ ਹੀ ਪੈਦਾ ਕਰ ਰਿਹਾ ਹੈ।
ਜੀ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹਨਾਂ ਨੇ ਸਾਰੇ ਹਿੰਦੂ ਧਰਮ ਨੂੰ ਬਚਾਇਆ, ਠੀਕ ਹੈ, ਆਪਣਾ ਸ਼ੀਸ਼ ਦਿੱਤਾ ਹੈ। ਸਾਡੇ ਦਸਵੇਂ ਪਾਤਸ਼ਾਹ ਵੀਰ ਜੀ, ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਸਾਰੇ ਹੀ ਸਾਡੇ ਭਰਾ ਨੇ। ਇਹ ਇਹਨਾਂ ਦੇ ਦਿਮਾਗ ਵਿੱਚ ਆ, ਇਹ ਪੰਜਾਬੀਆਂ ਨੂੰ ਅੱਡ ਸਮਝਦੇ ਆ, ਪਰ ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ।
ਉਸ ਸਮੇਂ ਦੇ ਕੀ ਹਾਲਾਤ ਸੀ, ਅਸੀਂ ਤਾਂ ਜਨਮ ਨਹੀਂ ਸੀ ਲਿਆ ਉਦੋਂ। ਉਸ ਸਮੇਂ ਦੇ ਕੀ ਹਾਲਾਤ ਹੈ, ਕਿਵੇਂ ਉਹ ਲੀਡਰਾਂ ਦੇ ਦਿਮਾਗ 'ਚ ਆਇਆ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਜੋ ਸਾਡੇ ਨਾਲ ਅੱਜ ਬੀਤ ਰਹੀ ਹੈ ਉਹ ਪ੍ਰਤੱਖ ਹੈ। ਮੰਗਾਂ ਮੰਨੀਆਂ ਵੀ, ਅਸੀਂ ਤਾਂ ਲਾਗੂ ਕਰਾਉਣ ਚੱਲੇ ਵੇ ਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਵੀਰ ਜੀ ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਖੰਨੇ ਤੋਂ ਆਈ ਹਾਂ। ਇਹ ਮਾਤਾਵਾਂ ਸਾਡੀਆਂ ਵੀਹ ਸੌ ਵਿੱਚ ਵੀ ਬੈਠੀਆਂ ਸੀ, ਇਹ ਸਾਰੀਆਂ ਗੁਰਦਾਸਪੁਰ ਤੋਂ ਆਈਆਂ ਨੇ। ਜਿਹੜੀ ਇਹਨਾਂ ਦੀ ਫੋਰਸ ਆ ਜਾਂ ਜੋ ਸਾਡੇ ਤੇ ਵੀਰੇ ਤਸ਼ੱਦਦ ਹੋ ਰਿਹਾ, ਉੱਥੋਂ ਤਾਂ ਇਹੀ ਲੱਗਦਾ ਵੀ ਅਸੀਂ ਖਾਨੀ ਪਾਕਿਸਤਾਨੀ ਆ, ਖਾਨੀ ਅਸੀਂ ਖਾਲਿਸਤਾਨੀ ਆ, ਖਾਨੀ ਅਸੀਂ ਅੱਤਵਾਦੀ ਆ। ਪਰ ਤੁਸੀਂ ਦੇਖੋ ਵੀ ਇਹ ਅੱਤਵਾਦੀ ਇਹ ਸਿਰਫ ਇੱਕ ਪੰਜ ਰੁਪਏ ਦੀ ਗੁੱਡੀ ਲੈ ਕੇ ਖੜੇ ਨੇ, ਲੰਗਰ ਲੈ ਕੇ ਖੜੇ ਨੇ ਤੇ ਜਾਂ ਬੋਰੀਆਂ ਲੈ ਕੇ ਖੜੇ ਨੇ ਆਪਣੀ ਪ੍ਰੋਟੈਕਸ਼ਨ ਦੇ ਵਿੱਚ। ਸੋ ਇਹ ਬਹੁਤ ਮਾੜੀ ਤੇ ਮੰਦਭਾਗੀ ਇਹਨਾਂ ਦੀ ਬਿਆਨ ਆ ਵੀ ਜਿਹੜਾ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਉਹਨਾਂ ਦੇ ਨਾਲ ਨਹੀਂ, ਫਿਰ ਸਾਨੂੰ ਅੱਡ ਕਰ ਦੇਣ ਵੀਰ ਜੀ।
ਜਿਹੜੇ ਕੱਲ੍ਹ ਨਾ ਮੈਂ ਮੈਂ ਵੀ ਉਹਦੇ ਵਿੱਚ ਥੋੜਾ ਜਿਹਾ ਹਾਲਤ ਮੇਰੀ ਖਰਾਬ ਹੋ ਗਈ ਸੀ ਤੇ ਉਹ ਹੈ ਨਾ, ਉਹਦੇ ਬੱਚੇ ਵੀ ਹੈਗੇ ਨੇ ਤੇ ਇਹ ਜਿਹੜੇ ਅੰਬਾਲਾ ਡੀਸੀ ਨੇ, ਇਹਨਾਂ ਨੇ ਆਰਡਰ ਕੀਤਾ ਨੋਟਿਸ ਕੱਲ ਪਟਿਆਲਾ ਡੀਸੀ ਵੀ ਤੁਸੀਂ ਚਾਈਨਾ ਡੋਰ ਹੈ, ਇਹਨਾਂ ਨੂੰ ਬੰਦ। ਇਹ ਗੱਲ ਵਧੀਆ ਕਿ ਪਟਿਆਲਾ ਡੀਸੀ ਨੇ ਵਧੀਆ ਡਿਸੀਜਨ ਲਿੱਤਾ। ਉਹਨਾਂ ਨੇ ਕਿਹਾ ਵੀ ਤੁਹਾਡੇ ਜਿਹੜੇ ਡਰੋਨ ਨੇ ਉਹ ਪੰਜਾਬ ਤੋਂ ਆ ਰਹੇ ਨੇ, ਤਾਂ ਇਹ ਵਧੀਆ ਕਰ ਰਹੇ ਨੇ। ਕੀ ਤੁਹਾਨੂੰ ਲੱਗਦਾ ਵੀ ਸਹੀ ਹੈ?
ਸ਼ੁਕਰ ਹੈ ਵੀਰੇ ਵੀ ਕਿਸੇ ਦਾ ਜ਼ਮੀਰ ਤਾਂ ਜਾਗਿਆ, ਕਿਸੇ ਨੂੰ ਤਾਂ ਪਤਾ ਲੱਗਿਆ ਵੀ ਇਸ ਹੱਦ ਤੋਂ ਉਸ ਹੱਦ ਦੇ ਵਿੱਚ ਅਸੀਂ ਤਸ਼ੱਦਦ ਨਹੀਂ ਕਰ ਸਕਦੇ। ਜੇ ਅੱਗੇ ਵਾਧੇ ਹਰਿਆਣਾ 'ਚ ਤਸ਼ੱਦਦ ਕਰਦੇ, ਚਲੋ ਤਾਂ ਮੰਨ ਲੈਂਦੇ ਵੀ ਮੋਦੀ ਦੇ ਨਾਲ ਖੱਟਰ ਦੀ ਭਾਈਚਾਰਕ ਸਾਂਝ ਆ, ਕਿਉਂਕਿ ਇਹ ਦੋਨੇ ਇੱਕ ਨੇ। ਪਰ ਚਲੋ ਅਸੀਂ ਉਸ ਡੀਸੀ ਸਾਹਿਬ ਦਾ ਉਹ ਮਤਲਬ ਧੰਨਵਾਦ ਕਰਦੇ ਆ ਵੀ ਜਿਹਨੂੰ ਇਹ ਥੋੜ੍ਹਾ ਜਿਹਾ ਅਹਿਸਾਸ ਹੋਇਆ ਵੀ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਸਿੱਟਿਆ ਜਾ ਰਿਹਾ। ਔਰ ਵੀਰ ਜੀ, ਚਾਈਨੀਜ਼ ਡੋਰ ਦੇ ਨਾਲ ਨਹੀਂ ਪਤੰਗ ਉਡਾਈ ਜਾ ਰਹੀ, ਪਤੰਗ ਵੀ ਸੂਤ ਦੇ ਨਾਲ ਉਡਾਈ ਜਾ ਰਹੀ ਹੈ।
ਇੱਕ ਨਾ ਮੋਦੀ ਸਾਹਿਬ ਦੀ ਆਪਾਂ ਗੱਲ ਕਰ ਲੈਂਦੇ ਆ ਵੀ ਤੁਹਾਨੂੰ ਦੱਸ ਦੇਣਾ ਕਿ ਸਵਾਲ ਉੱਠਦੇ ਮੋਦੀ ਗੋਦੀ ਮੀਡੀਆ ਤੇ ਹੈ ਨਾ, ਅਸੀਂ ਸਾਡਾ ਸ਼ਬਦਾਂ ਦਾ ਸੱਚ ਬੋਲਦੇ ਆ, ਅਸੀਂ ਕਿਸ ਤੋਂ ਲੈਣਾ ਦੇਣਾ। ਇਹ ਬਹੁਤ ਵੱਡਾ ਸਵਾਲ ਕੀਤਾ ਗਿਆ ਵੀ ਜਿਹੜੀ ਮੋਦੀ ਗਵਰਨਮੈਂਟ ਹੈ ਨਾ, ਇਹ ਸਿਰਫ ਇਹ ਨਹੀਂ ਕਿ ਹਿੰਦੂਆਂ ਨੂੰ, ਹਿੰਦੂ ਧਰਮ ਨੂੰ, ਹਲੇ ਹੋ ਕੇ ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਜ਼ਿਆਦਾ ਲਾਭ ਦੇ ਰਹੀ ਹੈ। ਤੇ ਇਹ ਜਿਹੜੇ ਪੰਜਾਬ ਦੀ ਸਾਡੇ ਸਿੱਖ ਹੈ ਨਾ, ਸਮੁਦਾਇ ਆ ਪੂਰਾ, ਉਹ ਹੈ ਨਾ ਜੀ, ਹਾਂਜੀ, ਇਹ ਸਾਰੇ ਦੇਖੋ ਸਮੁਦਾਇ ਸਾਡਾ, ਇਹਨਾਂ ਸਭ ਤੋਂ ਜ਼ਿਆਦਾ ਕੁਰਬਾਨੀ ਆ।
ਉਹ ਆਂਦਾ ਵੀ ਮੇਰੇ ਵਰਗੇ ਸਾਰੇ ਭਈਏ ਹੋਣ।
ਜਦੋਂ ਕਿੱਥੇ ਕੋਈ ਚੀਜ਼ ਦੀ ਲੋੜ ਪੈਂਦੀ ਹੈ ਤਾਂ ਪੰਜਾਬ ਅੱਗੇ, ਤੇ ਜਦੋਂ ਕੋਈ ਚੀਜ਼ ਦੀ ਵਾਰੀ ਆਉਂਦੀ ਹੈ ਤਾਂ ਪੰਜਾਬ ਦਾ ਨਾਮ ਹੀ ਨਹੀਂ ਆਉਂਦਾ। ਤੁਹਾਨੂੰ ਲੱਗਦਾ ਨਹੀਂ ਵੀ ਹਿੰਦੂਆਂ ਨੂੰ
ਵੀਰ ਜੀ, ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹਨਾਂ ਨੇ ਸਾਰੇ ਹਿੰਦੂ ਧਰਮ ਨੂੰ ਬਚਾਇਆ ਹੈ, ਠੀਕ ਹੈ, ਆਪਣਾ ਸ਼ੀਸ਼ ਦਿੱਤਾ ਹੈ। ਸਾਡੇ ਦਸਵੇਂ ਪਾਤਸ਼ਾਹ। ਵੀਰ ਜੀ, ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਸਾਰੇ ਹੀ ਸਾਡੇ ਭਰਾ ਨੇ। ਇਹ ਇਹਨਾਂ ਦੇ ਦਿਮਾਗ ਵਿੱਚ ਆ, ਇਹ ਪੰਜਾਬੀਆਂ ਨੂੰ ਅੱਡ ਸਮਝਦੇ ਆ, ਪਰ ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ। ਤੇ ਪਰ ਹਾਂਜੀ।
ਇਹੀ ਰਸਤਾ ਸੀ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਜੀ ਦਾ ਇਹੀ ਰਸਤਾ ਸੀ। ਜਦੋਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਟੱਕਰ ਲੈਣ ਦੇ ਲਈ ਉਹ ਖੁਦ ਚੱਲ ਕੇ ਕਾਤਲ ਦੇ ਘਰੇ ਗਏ। ਪਰ ਅੱਜ ਅਫਸੋਸ ਆ, ਸਾਡੇ ਰਸਤੇ ਬੰਦ ਕੀਤੇ ਜਾ ਰਹੇ ਆ। ਅਸੀਂ ਆਪਣੀ ਫਰਿਆਦ ਦੱਸਣ ਜਾ ਰਹੇ ਹਾਂ ਵੀ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਤੁਸੀਂ ਮੁੱਕਰੇ ਹੋ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਬਾਪੂ ਜੀ ਵੀ ਜਿਹੜੇ ਦੇਖੋ ਕੱਲ ਤਸ਼ੱਦਦ ਕੀਤਾ ਗਿਆ, ਸਾਡੀ ਧੀਆਂ ਭੈਣਾਂ ਉਰੇ ਬੈਠੀਆਂ ਨਾ, ਤੁਸੀਂ ਵੀ ਬਜ਼ੁਰਗ ਹੋ, ਇਹ ਜਿਹੜੇ ਬੰਬ ਗੇਰੇ ਜਾ ਰਹੇ ਨੇ ਹਨਾ, ਇਹ ਬੜਾ ਵੱਡੀ ਨਿੰਦਾ ਕੀਤੀ ਜਾ ਰਹੀ ਹੈ।
ਜੀ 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 ਠੀਕ ਹੈ,
ਬ੍ਰਿਟੇਨ ਦੇ ਵਿੱਚ ਸਾਡੇ ਪੰਜਾਬੀ ਭਾਈਚਾਰੇ ਨੇ ਕੱਲ ਉੱਥੇ ਹੜਤਾਲ ਕੀਤੀ ਹੈ, ਜਿਵੇਂ ਤੁਸੀਂ ਤੁਹਾਡੇ ਹੱਕ 'ਚ, ਤਾਂ ਇਹ ਸਰਕਾਰਾਂ ਜੇ ਤੇ ਮੈਂ ਕਿਹਾ ਤੁਹਾਡਾ ਧਰਨਾ ਬਹੁਤ ਵਧੀਆ ਚੱਲ ਰਿਹਾ, ਦਿੱਲੀ ਤੋਂ ਵੱਡਾ ਧਰਨਾ ਇਹ ਮੰਨਿਆ ਜਾ ਰਿਹਾ ਇਸ ਟਾਈਮ।
ਠੀਕ ਹੈ, ਠੀਕ ਠੀਕ ਹੈ।
ਤੇ ਜੇਕਰ ਤੁਹਾਨੂੰ ਅੱਜ ਜਿਹੜੀ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਤਾਂ ਕੀ ਤੁਸੀਂ ਇਹ ਲੰਘੋਗੇ? ਕਿਵੇਂ ਲੰਘੋਗੇ?
ਸਾਡੇ ਜੋ ਜਥੇਬੰਦੀਆਂ ਦੇ ਮੁਖੀ ਕਹਿਣਗੇ, ਅਸੀਂ ਉਹਨਾਂ ਤੇ ਫੁੱਲ ਚੜਾਵਾਂਗੇ।
ਪਰ ਇਹ ਤਾਂ ਦੇਖੋ ਰੋਕ ਰਹੇ ਆ ਨਾ, ਜੇ ਰੋਕਣਗੇ ਫਿਰ ਕੀ ਕਰੋਗੇ?
ਰੋਕਣਗੇ ਤਾਂ ਜੀ ਜਿਹੜਾ ਬਾਰਡਰ ਸੀ ਬਣਾਤੇ, ਬਾਰਡਰ ਬਣਾ ਦਿੱਤੇ ਗਏ ਆ, ਇੱਕ ਕੰਧ ਖੜੀ ਕਰ ਦਿੱਤੀ ਹੈ।
ਜੀ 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 ਜ਼ਰੂਰ ਜ਼ਰੂਰ
ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਦੇਸ਼ ਅਠਾਰਾਂ ਸੌ ਸਤਵੰਜਾ ਚ ਆਜ਼ਾਦ ਨਹੀਂ ਸੀ ਹੋਇਆ, ਨੱਬੇ ਸਾਲ ਲੱਗ ਗਏ ਸੀ, ਉੱਨੀ ਸੌ ਸੰਤਾਲੀ ਚ ਹੋਇਆ ਸੀ। ਇਹ ਮਾਹੌਲ ਮੋਦੀ ਉਸੇ ਤਰ੍ਹਾਂ ਦਾ ਹੀ ਪੈਦਾ ਕਰ ਰਿਹਾ ਹੈ।
ਇੱਕ ਸਵਾਲ ਹੋਰ ਕਰਾਂ ਜੀ?
ਜੀ।
ਤੁਸੀਂ ਬੜੀ ਵਧੀਆ ਗੱਲ ਕੀਤੀ, ਮੈਨੂੰ ਵੀ ਕੁਛ ਯਾਦ ਆ ਗਿਆ, ਮੈਂ ਵੀ ਪੜ੍ਹਿਆ ਹੋਇਆ ਥੋੜਾ ਜਿਹਾ।
ਵੀ ਜਦੋਂ ਸ਼ਹੀਦ ਭਗਤ ਸਿੰਘ ਹੈ ਨਾ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ, ਕਦੇ ਦਿੱਤਾ
ਜੀ। ਨਹੀਂ,
ਅਭੀ ਅਜੇ ਤੱਕ ਨਹੀਂ ਦਿੱਤਾ ਗਿਆ।
ਗਿਆ ਨਾ ਜੀ। ਇੱਕ ਸਵਾਲ ਇਹ ਵੀ ਉੱਠਿਆ ਸੀ ਕਿ ਗਵਰਨਮੈਂਟ ਨੇ ਇਹ ਪੁੱਛਿਆ, ਬ੍ਰਿਟਿਸ਼ ਗਵਰਨਮੈਂਟ ਨੇ ਵੀ ਜੇ ਤੁਸੀਂ ਕਹਿੰਦੇ ਹੋ ਗਾਂਧੀ ਜੀ ਦੀ ਫਾਂਸੀ ਰੋਕ ਦੇਣਾ, ਸਾਈਨ ਕਰ ਦਿਓ। ਤਾਂ ਗਾਂਧੀ ਨੂੰ ਇਹ ਸਵਾਲ ਆਇਆ ਮਨ 'ਚ ਵੀ ਜੇਕਰ ਭਗਤ ਸਿੰਘ ਉੱਪਰ ਬਚ ਗਿਆ ਤਾਂ ਮੈਂ ਕੱਲ੍ਹ ਨੂੰ ਥੱਲੇ ਆ ਜਾਵਾਂਗਾ। ਉਸ ਤੋਂ ਬਾਅਦ ਸ਼ਹੀਦ ਦਾ ਦਰਜਾ ਨਹੀਂ ਮਿਲਿਆ, ਗਾਂਧੀ ਨੂੰ ਮਹਾਤਮਾ ਦਰਜਾ ਦਿੱਤਾ ਗਿਆ। ਕੀ ਤੁਸੀਂ ਇਹ ਕੀ ਸਮਝਦੇ ਹੋ, ਸਿਆਸਤ ਵੀ ਹੈ ਸਾਡੇ ਪੰਜਾਬੀ?
ਦੇਖੋ, ਉਸ ਸਮੇਂ ਦੇ ਕੀ ਹਾਲਾਤ ਸੀ, ਅਸੀਂ ਤਾਂ ਜਨਮ ਨਹੀਂ ਸੀ ਲਿਆ ਉਦੋਂ।
ਜੀ ਜੀ ਜੀ
ਉਸ ਸਮੇਂ ਦੇ ਕੀ ਹਾਲਾਤ ਹੈ, ਕਿਵੇਂ ਉਹ ਲੀਡਰਾਂ ਦੇ ਦਿਮਾਗ 'ਚ ਆਇਆ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਜੋ ਸਾਡੇ ਨਾਲ ਅੱਜ ਬੀਤ ਰਹੀ ਹੈ ਉਹ ਪ੍ਰਤੱਖ ਹੈ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਬਾਪੂ ਜੀ ਵੀ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ ਕਿ ਨਹੀਂ?
ਮੰਗਾਂ ਮੰਨੀਆਂ ਵੀ, ਅਸੀਂ ਤਾਂ ਲਾਗੂ ਕਰਾਉਣ ਚੱਲੇ ਵੇ ਆ।
ਨਹੀਂ ਨਹੀਂ, ਇਹਨਾਂ ਦੇਖੋ ਹਾਈ ਕੋਰਟ ਨੇ ਬੜਾ ਵੱਡਾ ਡਿਸੀਜਨ ਲਿਆ ਸੀ ਵੀ ਰੋਕਣਾ ਨਹੀਂ ਹੈ ਨਾ, ਇਹ ਸ਼ਾਂਤੀਪੂਰਵਕ ਜਾ ਰਹੇ, ਪੰਜ ਸੌ ਦੇ ਸ਼ਾਮ ਦੇ ਆਰਡਰ ਨੇ ਹਾਈ ਕੋਰਟ ਦੇ।
ਹਾਂਜੀ, ਸ਼ਾਂਤੀਪੂਰਵਕ ਜਾ ਰਹੇ। ਠੀਕ ਠੀਕ ਹੈ।
ਫਿਰ ਅਸੀਂ ਕੱਲ ਗੱਲਬਾਤ ਵੀ ਕੀਤੀ ਹੈ ਪਟਿਆਲਾ ਦੇ ਅਫਸਰਾਂ, ਫਿਰ ਇਹ ਕਿਉਂ ਰੋਕ ਰਹੇ? ਕੀ ਤੁਹਾਨੂੰ ਲੱਗਦਾ ਵੀ ਸਿਆਸਤ ਹੈ?
ਮੈਨੂੰ ਅਫਸੋਸ ਹੈ, ਮਨੋਹਰ ਲਾਲ ਖੱਟਰ ਜੀ ਦੀ ਇੰਟਰਵਿਊ ਦੇ ਰਿਹਾ ਪ੍ਰੈਸ ਕਾਨਫਰੰਸ 'ਚ, ਉਹ ਕਹਿ ਰਿਹਾ ਵੀ ਅਸੀਂ ਰੋਕਦੇ ਨਹੀਂ ਕਿਸੇ ਨੂੰ ਜਾਣੇ ਤੋਂ, ਪਰ ਇਹ ਅਸਲਾ ਲੈ ਕੇ ਜਾ ਰਿਹਾ।
ਹਾਂਜੀ,
ਦੇਖ ਲਓ ਸਾਡੇ ਅਸਲੇ, ਪਤੰਗ ਸਾਡੇ ਅਸਲੇ ਆ, ਹੈ ਜੀ, ਬੋਰੀਆਂ ਸਾਡੇ ਅਸਲੇ ਆ।
ਗੋਲੀਆਂ ਸਾਡੇ ਅਸਲੇ ਆ, ਗੋਲੀਆਂ ਸਾਡੇ ਅਸਲੇ ਆ।
ਹਲਾ ਲਾਹਨਤ ਹੈ ਐਸੀ ਸਰਕਾਰ ਦੀ। ਦੇਖੋ, ਮਰ ਜਾਣਾ ਅਸੀਂ ਮਰ ਜਾਣਾ ਉਹਨਾਂ ਨਾਲ ਵੀ, ਪਰ ਇਤਿਹਾਸ ਕਹਿੰਦਾ ਬਾਦਸ਼ਾਹੀਆਂ ਸਦਾ ਹੀ ਕਾਇਮ ਨਹੀਂ ਰਹਿੰਦੀਆਂ, ਨਾ ਰਹਿਣੀਆਂ। ਸਾਡੀ ਮੜੀ ਪਰ ਕੋਈ ਦੀਵਾ ਬਾਲੂਗਾ, ਉਹਨਾਂ ਦੀ ਮੜੀ ਪਰ ਕਹਿੰਦਾ ਦੀਵਾ ਵੀ ਨਹੀਂ ਬਾਲਣਾ, ਛੱਤਰ ਮਾਰੂਗਾ।
ਛਿੱਤਰ ਮਾਰੂਗਾ।
ਔਰੰਗਜ਼ੇਬ ਦਾ ਪਤਾ, ਲੋਕਾਂ ਤੋਂ ਤੇਲ ਇਕੱਠਾ ਕਰ ਕਰਕੇ ਇੱਕ ਬੰਦਾ ਭਿਖਾਰੀ ਉਹਦੀ ਮੜੀ ਪਰ ਦੀਵਾ ਬਾਲਦਾ। ਸਾਡੇ ਜਿਨ੍ਹਾਂ ਨਾਲ ਭੁੱਖੇ ਰਹਿ ਕੇ, ਭਾਣੇ ਰਹਿ ਕੇ ਉੱਥੇ ਲੱਖਾਂ ਕਰੋੜਾਂ ਲੋਕ ਲੰਗਰ ਛਕ ਕੇ ਜਾਂਦੇ ਆ। ਲਾਹਨਤ ਹੈ ਸਰਕਾਰ ਦੀ।
ਇੱਕ ਨਾ ਹੋਰ ਚੀਜ਼ ਜ਼ਿਹਨ ਦੇ ਵਿੱਚ ਆਉਂਦੀ ਹੈ ਮੇਰੇ, ਪਤਾ ਨਹੀਂ ਹੋਰ ਮੀਡੀਆ ਸਵਾਲ ਚੁੱਕਦਾ ਨਹੀਂ ਚੁੱਕਦਾ, ਮੈਂ ਹਰ ਵਾਰ ਇਹ ਗੱਲ ਕਰਦਾ, ਮੇਰੇ ਤੇ ਕਈ ਵਾਰ ਐਕਸ਼ਨ ਵੀ ਹੋਇਆ। ਬਾਪੂ ਜੀ ਦੇਖੋ, ਇਹ ਹਰ ਵਾਰੀ ਪੰਜਾਬ ਵਿੱਚ, ਹਰ ਵਾਰੀ ਮੈਨੂੰ ਪਤਾ ਅੱਜ ਰਕੇਸ਼ ਟਿਕੈਤ ਜੀ ਵੀ ਚੱਲ ਪਏ ਨੇ, ਪਹੁੰਚਣ ਵਾਲੇ ਧਰਨੇ। ਉਹਨਾਂ ਨੇ ਬੜੀ ਵੱਡੀ ਗੱਲ ਆਖੀ ਕਿ ਜੇ ਨਾ ਟੁੱਟਿਆ ਤਾਂ ਅਸੀਂ ਤੋੜਾਂਗੇ, ਅਸੀਂ ਚਾਹੁੰਦੇ ਵੀ ਧਰਨਾ ਵਧੀਆ ਰਹੇ। ਇਹ ਕਹਿੰਦੇ ਵੀ ਅਸੀਂ ਮੰਗਾਂ ਮੰਗ ਰਹੇ ਹਾਂ, ਪਰ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਉਹ ਦਿੱਲੀ ਧਰਨਾ ਸੀ, ਅਸੀਂ ਉੱਥੇ ਵੀ ਸੀ, ਜਿਹੜੇ ਤੁਹਾਡੇ ਕਈ ਲੀਡਰ ਸੀ ਉਹ ਇੱਥੇ ਨਹੀਂ, ਕੀ ਤੁਹਾਨੂੰ ਲੱਗਦਾ ਨਹੀਂ ਜੇ ਉਹ ਇੱਥੇ ਆਉਂਦੇ ਤਾਂ ਤੁਹਾਡਾ ਧਰਨਾ ਹੋਰ ਵਧੀਆ ਹੁੰਦਾ?
ਦੇਖੋ, ਹਾਂ, ਕਾਰਨ ਕੋਈ ਨਹੀਂ ਉਸ ਜਥੇਬੰਦੀਆਂ ਦਾ ਸਾਨੂੰ ਨਹੀਂ ਪਤਾ, ਪਰ ਮੈਂ ਇੱਕ ਗੱਲ ਕਹਿੰਦਾ ਵੀ ਕਾਫਲਾ ਚੱਲ ਪਿਆ ਨਾ ਜਾ ਤਾਂ ਹੌਲੀ ਹੌਲੀ ਸਾਰਿਆਂ ਨਾਲ ਰਲ ਜਾਂਦੀ।
ਨਹੀਂ ਨਹੀਂ, ਕਾਰਨ ਕੀ ਹੈ? ਹਾਂ ਹਾਂਜੀ,
ਹਰਿਆਣਾ ਸਾਡਾ ਭਰਾ ਆ ਗਿਆ ਸੀ, ਇਹ ਆ ਜਾਣਾ, ਇਹ ਆ ਜਾਣਗੇ।
ਇਹ ਵੀਰ ਜੀ ਲੋਕਾਂ ਦੀ ਲੜਾਈ ਆ, ਜਥੇਬੰਦੀਆਂ ਦਾ ਨਹੀਂ ਪਤਾ, ਸਾਡੇ ਆਮ ਲੋਕਾਂ ਦੀ ਲੜਾਈ ਆ।
ਹਾਂ, ਲੋਕਾਂ ਦੀ ਲੜਾਈ ਹੈ।
ਸਾਨੂੰ ਆਪਣਾ ਪਤਾ ਵੀਰ ਜੀ, ਅਸੀਂ ਖੜੇ ਆ, ਸਾਡਾ ਜ਼ਮੀਰ ਜਾਗਦਾ, ਲੋਕਾਂ ਦਾ ਇੱਕ ਹੈ ਵੀਰ ਜੀ।
ਅਸੀਂ
ਦੇਖੋ, ਮੈਂ ਤਾਂ ਇਹ ਗੱਲ ਕਹਿਣਾ।
ਸਾਨੂੰ ਪਤਾ ਅਸੀਂ ਕੱਫਣ ਬੰਨ ਕੇ ਆਏ ਆ, ਸਾਨੂੰ ਪਤਾ ਸੀ ਘਰੇ ਕਹਿ ਕੇ ਆਏ ਆ।
ਹਾਂਜੀ
ਜਦ ਇੱਥੇ ਗੋਲਾ ਚੱਲਦਾ ਸਿੱਧਾ ਸਾਡੀ ਛਾਤੀ ਤੇ ਲੱਗ ਗਿਆ, ਅਸੀਂ ਕਿਹੜਾ ਵਾਪਸ ਜਾਣਾ। ਅਸੀਂ ਇਹ ਤੁਰ ਕੇ ਆਏ ਅਸੀਂ ਚਾਹੇ ਮਰ ਜਾਈਏ, ਜਦ ਕਿ ਸਾਡੇ ਕੋਲ ਕੋਈ ਜ਼ਮੀਨਾਂ ਨਹੀਂ। ਸਾਡੇ ਗੁਰੂਆਂ ਨੇ ਦੂਜਿਆਂ ਦੇ ਵਾਸਤੇ ਤਸ਼ੱਦਦ ਢਹਿ ਕਰਿਆ ਹੈ, ਤਸ਼ੱਦਦ ਸਹਿਆ ਹੈ। ਅਸੀਂ ਵੀ ਇਹਨਾਂ ਵਾਸਤੇ, ਨਸਲਾਂ ਵਾਸਤੇ, ਆਪਣੀਆਂ ਉਹਦੇ ਵਾਸਤੇ, ਫਸਲਾਂ ਵਾਸਤੇ ਲੜਾਈ ਲੜਾਂਗੇ।
ਹਾਂ, ਚਲੋ ਬਾਪੂ ਜੀ ਤੁਹਾਡਾ ਬਹੁਤ ਸ਼ੁਕਰੀਆ ਭੈਣੋ।